ਜਿਵੇਂ ਕਿ ਅੱਜ ਅਸੀਂ ਰਣਬੀਰ ਸਿੰਘ ਢਿੱਲੋਂ ਜੀ ਦੀ ਪਹਿਲੀ ਬਰਸੀ ਮਨਾ ਰਹੇ ਹਾਂ। ਇੱਕ ਬਹੁਤ ਹੀ ਕਹਿੰਦੇ ਬਾਬਾ ਬੋਹੜ ਸਾਡੇ ਹੱਥੋਂ ਖੁੱਸ ਗਏ, ਜਿਨ੍ਹਾਂ ਦੇ ਪੂਰਨਿਆਂ ਦੇ ਵਿੱਚ ਚੱਲਣ ਦੀ ਸਾਨੂੰ ਲੋੜ ਹੈ, ਪਰ ਜਿਹੜੀਆਂ ਸਾਨੂੰ ਉਹਨਾਂ ਨੇ ਚੀਜ਼ਾਂ ਲੈ ਕੇ ਦਿੱਤੀਆਂ, ਉਹਨਾਂ ਨੂੰ ਬਚਾਉਣ ਦੀ ਵੀ ਲੋੜ ਹੈ। ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਉਹਨਾਂ ਕੋਲ ਜਦੋਂ ਅਸੀਂ ਬੈਠੀਦਾ ਸੀਗਾ, ਕਹਿੰਦੇ, "ਨਵੀਨ, ਜਿਹੜੀਆਂ ਅਸੀਂ ਤੁਹਾਨੂੰ ਚੀਜ਼ਾਂ ਲੈ ਦਿੱਤੀਆਂ ਨਾ, ਤੁਹਾਨੂੰ ਪੰਜਾਬ ਦਿੱਤੇ ਗਏ ਆ, ਜਿਨ੍ਹਾਂ ਨੂੰ ਕਿ ਬਚਾਉਣ ਦੀ ਲੋੜ ਸੀਗੀ। ਸਾਡੀਆਂ ਯੂਨੀਅਨਾਂ ਨੇ ਬਹੁਤ ਵਾਰ ਉਹ ਤੇ ਧਰਨੇ ਮੁਜ਼ਾਹਰੇ ਵੀ ਕੀਤੇ, ਪਰ ਜਿਹੜੀ ਸਰਕਾਰਾਂ ਵਾ, ਉਹ ਹੁਣ ਗੂੰਗੀਆਂ ਬੋਲੀਆਂ ਹੋ ਚੁੱਕੀਆਂ। ਉਹ ਸਾਡੇ ਉਹਨਾਂ ਨੇ ਇੱਧਰੋਂ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿਵੇਂ ਸ਼ੁਰੂਆਤ ਕੀਤੀ ਉਹਨਾਂ ਨੇ, ਮੁਲਾਜ਼ਮ ਮੰਗਾਂ ਦੀ ਯੂਨੀਅਨਾਂ ਬਣਾਈਆਂ। ਢਿੱਲੋਂ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੈਂ ਦੋ ਵਾਰ ਟਰਮੀਨੇਟ ਹੋਇਆ ਮੈਂ ਤੇ ਤਿੰਨ ਵਾਰ ਸਸਪੈਂਡ ਹੋਇਆ ਆਪਦੀ ਪੂਰੀ ਨੌਕਰੀ ਦੇ ਦੌਰਾਨ, ਜਿਹਦੇ ਕਰਕੇ ਢਿੱਲੋਂ ਸਾਹਿਬ ਸਾਇੰਸ ਮਾਸਟਰ ਤੋਂ ਹੈੱਡਮਾਸਟਰ ਰਿਟਾਇਰ ਹੋਏ ਸੀਗੇ ਤੇ ਉਹਨਾਂ ਦੀ ਜਿਹੜੀ ਪੈਨਸ਼ਨ ਹੈ ਸਾਰੇ ਮੁਲਾਜ਼ਮ ਆ। ਕ੍ਰਿਸ਼ਨ ਕੁਮਾਰ ਦਾ ਦਫ਼ਤਰ ਨਵਾਂ ਬਣਿਆ ਸੀ, ਉਹਦੇ ਅੱਗੇ 37 ਸੈਕਟਰ ਜਿਹੜਾ ਹੈਗਾ ਵਾ, ਉਹਦੇ ਅੱਗੇ ਮਰਨ ਵਰਤ ਰੱਖਿਆ ਉਹਨਾਂ ਨੇ। ਮਰਨ ਵਰਤ ਜਦੋਂ ਅਨਾਉਂਸ ਕਰਤਾ, ਬਾਦਲ ਸਾਹਿਬ ਦਾ ਫੋਨ ਆ ਗਿਆ, "ਮੈਂ ਤਾਂ ਹੁਣ ਮਰਨ ਵਰਤ ਤੇ ਬੈਠੂੰਗਾ।" ਬਾਦਲ ਸਾਹਿਬ ਨੇ ਅੱਗੋਂ ਫੋਨ ਕੀਤਾ, ਫੋਨ ਤੇ ਕਿਹਾ।
ਸੁਰਿੰਦਰ ਕੁਮਾਰ ਕੁਆਰੀ, ਪ੍ਰਧਾਨ Government School Teacher Union, general ਸਕੱਤਰ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ 168022 ਵੀ ਚੰਡੀਗੜ੍ਹ। ਅੱਜ ਅਸੀਂ ਸਾਡੇ ਮਰਹੂਮ ਨੇਤਾ ਜਿਹੜੇ ਸਾਥੀ ਰਣਬੀਰ ਸਿੰਘ ਢਿੱਲੋਂ ਜੀ, ਉਹਨਾਂ ਦੀ ਪਹਿਲੀ ਬਰਸੀ ਮਨਾ ਰਹੇ ਹਾਂ, ਕਿਉਂਕਿ ਉਹ ਜੁਝਾਰੂ ਸਾਥੀ ਨੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਅਧਿਆਪਕ ਤੇ ਮੁਲਾਜ਼ਮ ਵਰਗ ਲਈ ਲਗਾਤੀ। ਉਹਨਾਂ ਨੇ ਸਾਰੇ ਮੁਲਾਜ਼ਮਾਂ ਲਈ ਬਹੁਤ ਸਾਰੀਆਂ ਉਹਨਾਂ ਨੇ ਜੇਲ੍ਹਾਂ ਕੱਟੀਆਂ, ਆਪਣੀਆਂ ਸਸਪੈਂਸ਼ਨਾਂ ਕਰਵਾਈਆਂ, ਟਰਮੀਨੇਟ ਹੋਏ। ਉਹਨਾਂ ਨੇ ਮਤਲਬ ਸਾਰੀ ਉਮਰ ਜਿਹੜੀ ਆ ਉਹ ਅਧਿਆਪਕਾਂ ਲਈ ਲਾਈ ਔਰ ਆਖਰੀ ਸਮੇਂ ਤੱਕ ਉਹ ਜਿਹੜੇ ਆ ਅਧਿਆਪਕਾਂ ਲਈ ਸੰਘਰਸ਼ ਕਰਦੇ ਰਹੇ। ਅੱਜ ਸਾਨੂੰ ਸਾਰੇ ਸਾਥੀਆਂ ਨੂੰ ਜ਼ਰੂਰਤ ਆ ਕਿ ਉਹਨਾਂ ਦੀ ਜਿਹੜੀ ਕੁਰਬਾਨੀ ਆ, ਉਹਨਾਂ ਤੇ ਆਪਾਂ ਕੰਮ ਕਰੀਏ, ਕਿਉਂਕਿ ਅੱਜ ਸਰਕਾਰਾਂ ਜਿਹੜੀਆਂ ਆ ਉਹ ਸਾਨੂੰ ਜਿਹੜੀਆਂ ਠੇਕੇ ਵਾਲਾਂ ਪਾਸੇ ਲੈ ਕੇ ਜਾ ਰਹੀਆਂ ਆ। ਔਰ ਸਾਥੀਆਂ ਨੂੰ ਜਿਹੜਾ ਆ ਬੇਨਤੀ ਆ ਕਿ ਆਪਣਾ ਸੰਘਰਸ਼ ਕਰੋ, ਤਾਂ ਹੀ ਅਸੀਂ ਮੁਲਾਜ਼ਮਾਂ ਦੀਆਂ ਜਿਹੜੀਆਂ ਸੁਨਹਿਰੀਆਂ ਪ੍ਰਾਪਤੀਆਂ ਉਹਨੂੰ ਦੁਬਾਰਾ ਤੋਂ ਪ੍ਰਾਪਤ ਕਰ ਸਕਦੇ ਹਾਂ।
ਠੀਕ ਹੈ। ਹਾਂਜੀ, ਹਾਂਜੀ।
ਮੈਂ ਡੀਪੀ ਮੌੜ, ਜਨਰਲ ਸਕੱਤਰ, Joint Council of Trade Unions, Ludhiana. ਅੱਜ ਅਸੀਂ ਕਾਮਰੇਡ ਰਣਬੀਰ ਸਿੰਘ ਢਿੱਲੋਂ, ਜਿਹੜੇ ਕਿ ਮੁਲਾਜ਼ਮ ਆਗੂ ਦੇ ਬਾਬਾ ਬੋਹੜ ਸੀ, ਉਹਨਾਂ ਦੀ ਪਹਿਲੀ ਬਰਸੀ ਉਹਨਾਂ ਦੀ ਡੈਥ ਤੋਂ ਬਾਅਦ ਮਨਾ ਰਹੇ ਹਾਂ। ਉਹ 92 ਸਾਲ ਦੀ ਉਮਰ ਦੇ ਵਿੱਚ ਆਪਣਾ ਪੂਰਾ ਸੰਘਰਸ਼ਮਈ ਜੀਵਨ ਦੇ ਨਾਲ ਬਹੁਤ ਸਾਰੀਆਂ ਪ੍ਰਾਪਤੀਆਂ ਕਰਕੇ ਇੱਥੋਂ ਸਾਨੂੰ ਵਿਛੋੜਾ ਦੇ ਗਏ ਸੀ। ਪਰ ਅੱਜ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਜੋ ਪ੍ਰਾਪਤੀਆਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸੰਘਰਸ਼ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਚਾਹੇ ਡੀਏ ਦਾ ਮਸਲਾ ਹੋਵੇ, ਪੈਨਸ਼ਨ ਦਾ ਹੋਵੇ, ਗ੍ਰੈਚੁਇਟੀ ਦਾ ਹੋਵੇ, ਉਹ ਜਿਹੜੀਆਂ ਪ੍ਰਾਪਤੀਆਂ ਉਹਨਾਂ ਨੇ ਕੀਤੀਆਂ, ਅੱਜ ਉਹਨਾਂ ਨੂੰ ਪੁੱਠਾ ਗੇੜਾ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਉਹ ਪੁੱਠੇ ਗੇੜੇ ਨੂੰ ਦੇਣ ਵਾਸਤੇ ਸਾਡੇ ਸਾਹਮਣੇ ਅੱਜ ਅਸੀਂ ਉਹਨਾਂ ਦੇ ਸ਼ਰਧਾਂਜਲੀ ਦੇ ਸਮਾਗਮ ਦੇ ਵਿੱਚ ਇਸ ਗੱਲ ਦਾ ਪ੍ਰਣ ਕੀਤਾ ਹੈ ਕਿ ਉਹਨਾਂ ਵੱਲੋਂ ਕੀਤੀਆਂ ਹੋਈਆਂ ਪ੍ਰਾਪਤੀਆਂ ਨੂੰ ਜਿਹੜੀਆਂ ਸਰਕਾਰ ਹਮਲਾ ਕਰ ਰਹੀਆਂ ਨੇ, ਉਹ ਅਸੀਂ ਹਮਲੇ ਨੂੰ ਮੋੜਾਂਗੇ। ਅੱਜ ਕੇਂਦਰ ਦੀ ਸਰਕਾਰ ਦੀਆਂ ਪ੍ਰੋ ਕਾਰਪੋਰੇਟ ਤੇ ਐਂਟੀ ਪੀਪਲ ਪਾਲਿਸੀਜ਼ ਨਾਲ 43% 40% ਲੋਕਾਂ ਕੋਲ ਚਲਾ ਗਿਆ ਤੇ 50% ਕੋਲ 3% ਰਹਿ ਗਿਆ। ਇਹ ਵੱਡਾ ਜਿਹੜਾ ਪਾੜਾ ਪੈ ਗਿਆ ਸਾਡੇ ਇਹਦੇ ਵਿੱਚ, ਉਹ ਜਿਹੜਾ ਹੈਗਾ ਉਹਦੇ ਖਿਲਾਫ ਅੱਜ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਦੇ ਵਿੱਚ ਅਸੀਂ ਫੈਸਲਾ ਕੀਤਾ, ਉਹਦੇ ਖਿਲਾਫ ਲੜਿਆ ਜਾਵੇ ਤਾਂ ਕਿ ਉਹਨੂੰ ਅਸੀਂ ਪ੍ਰੋਟੈਕਟ ਕਰ ਸਕੀਏ।
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਾਥੀ ਰਣਵੀਰ ਸਿੰਘ ਢਿੱਲੋਂ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸਾਥੀ ਰਣਵੀਰ ਸਿੰਘ ਢਿੱਲੋਂ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸਾਥੀ ਰਣਵੀਰ ਸਿੰਘ ਢਿੱਲੋਂ ਅਮਰ ਹੈ! ਅਮਰ ਹੈ, ਅਮਰ ਹੈ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!